ਲੋ ਵੀ ਦੋਸਤੋ, ਨਵੀਂ ਵੀਡੀਓ 'ਚ ਫੇਰ ਸਵਾਗਤ ਹੈ। ਜਿਵੇਂ ਗੱਲ ਕਰ ਰਹੇ ਹਾਂ ਇਹਦੇ ਆਪਾਂ ਬੱਚਿਆਂ ਦੀਆਂ ਦੌੜਾਂ ਦਿਖਾਉਂਦੇ ਹਾਂ ਜਿਵੇਂ ਅਕਸਰ। ਅੱਜ ਫੇਰ ਆਪਣੇ ਪਿੰਡ ਛੋਟੇ ਬੱਚਿਆਂ ਦੀਆਂ ਦੌੜਾਂ ਹੋਣ ਜਾ ਰਹੀਆਂ ਨੇ, ਠੀਕ ਹੈ। ਆਪਾਂ ਇਕੱਲੇ ਇਕੱਲੇ ਬੱਚੇ ਦਾ ਟੈਲੈਂਟ ਟੈਲੈਂਟ ਵੀ ਦਿਖਾਵਾਂਗੇ ਅਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਅਤੇ Pendu tv one ਤੋਂ ਆਪਾਂ ਲਾਈਵ ਹੋਏ ਹੋਏ ਹਾਂ ਅਤੇ YouTube ਤੋਂ ਵੀ ਚੱਲ ਰਿਹਾ ਆਪਣਾ ਸਿੱਧਾ ਪ੍ਰਸਾਰਣ। ਅਤੇ ਆ ਜਾਓ ਮਿੱਤਰੋ, ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿਹੜਾ ਵੀਰ ਕਿੱਥੋਂ ਜੁੜਿਆਗਾ। ਆਪਣੇ ਪਿੰਡ ਅਤੇ ਸ਼ਹਿਰ ਦਾ ਨਾਂ ਜ਼ਰੂਰ ਲਿਖਿਆ ਕਰੋ।
ਉਹ ਤਾਂ ਕੀ
ਲਓ ਜੀ, ਬੱਚਿਆਂ ਦੀ ਹੌਸਲਾ ਅਫਜ਼ਾਈ ਲਈ ਕਮੈਂਟ ਜ਼ਰੂਰ ਕਰਿਓ, ਠੀਕ ਹੈ।
ਬਸ ਪੰਜ।
ਹੂੰ ਲਓ ਜੀ, ਸਾਡੇ ਪੰਜਾਬ ਦੇ ਉਹ ਹੀਰੇ ਨੇ ਜਿਨ੍ਹਾਂ ਨੂੰ ਅਸੀਂ ਹੁਣ ਤਿਆਰ ਕਰਨ ਲੱਗੇ ਹੋਏ ਹਾਂ।
ਹੂੰ
ਤਾਂ ਇਹ ਬੱਚੇ ਨੇ ਜੀ, ਦੇਖੋ ਫਸਟ ਆਇਆ, ਤਾਂ ਇਹ ਵਧਾਈਆਂ ਦੇ ਪਾਤਰ ਹੈ।
ਹੂੰ
ਸਾਰੇ ਵੀਰ ਇਹਨੂੰ ਕਮੈਂਟ ਦੇ ਵਿੱਚ ਵਧਾਈਆਂ ਜ਼ਰੂਰ ਦਿਓ, ਠੀਕ ਹੈ।
ਉਹ ਉਹਦਾ ਰਹਿ ਗਿਆ ਵੀ। ਰੌਲਾ ਨਹੀਂ ਪਾਉਣਾ ਚਾਹੀਦਾ ਹਨਾ।
ਬਸ ਬੱਚਿਆਂ ਦਾ ਕੰਮ ਹੀ ਇਹੀ ਹੈ, ਫਿਰ ਬੱਚੇ ਕੌਣ ਕਹੇ।
ਹੂੰ
ਲਓ ਵੀ ਮਿੱਤਰੋ, ਚੱਲਦੀ ਚੱਲਦੀ ਵੀਡੀਓ ਕਰ ਦਿਓ ਸ਼ੇਅਰ ਤੇ ਕਮੈਂਟ ਕਰਕੇ ਦੱਸਿਓ ਵੀ ਇਹ ਉਪਰਾਲਾ ਕਿਹੋ ਜਿਹਾ ਗਾ, ਠੀਕ ਹੈ।
ਜੇ ਐਂ ਜਵਾਕਾਂ ਨੂੰ ਭਜਾਉਣ ਲੱਗ ਜਾਣ, ਇਹ ਭੱਜਣ ਲੱਗ ਜਾਣ, ਦਿਮਾਗ ਉਹ ਸਾਹ ਪੱਕਣ ਲੱਗ ਜੂ ਇਹਨਾਂ ਦਾ।
ਹੂੰ ਹੂੰ
ਹਾਂ, ਦਮ ਨਹੀਂ ਚੜ੍ਹਦਾ, ਦਮ ਪੱਕ ਜਾਂਦਾ।
ਹਾਂ, ਔਰ ਲਓ ਜੀ, ਇਹ ਬੇਟੀ ਵੀ ਸਾਡੀ ਪਹਿਲੇ ਨੰਬਰ ਤੇ ਆਈ ਹੈ। ਸਾਰੇ ਵੀਰ ਕਮੈਂਟਾਂ ਵਿੱਚ ਇਹਨਾਂ ਨੂੰ ਵਧਾਈਆਂ ਜ਼ਰੂਰ ਦਿਆ ਕਰੋ, ਠੀਕ ਹੈ। ਹਾਂ, ਉਰੇ ਆ ਕੇ ਪੁੱਤ, ਉਰੇ ਉਹ ਥੱਲੇ ਆ ਕੇ ਬਾਏ ਕਰ, ਉਹ ਉੱਥੇ ਖੜ ਕੇ, ਉੱਥੇ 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 ਖੜ, ਉੱਥੇ ਉੱਥੇ ਆ ਕੇ ਬਾਏ ਕਰੀ, ਥੱਲੇ ਖੜ ਕੇ,
ਉਰੇ ਖੜੇ ਕਰੋ, ਉਰੇ ਲਵੇ ਥੱਲੇ ਆ ਜਾਓ, ਉਰੇ ਆ ਜਾਓ, ਥੱਲੇ।
ਥੱਲੇ ਥੱਲੇ ਖੜੋ, ਉੱਥੇ ਥੱਲੇ ਖੜ ਕੇ ਬਾਏ ਕਰੋ, ਫੇਰ ਤੁਹਾਡੀ ਫੋਟੋ ਆਊ।
ਥੱਲੇ ਆ ਜਾਓ, ਉਰੇ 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 ਆ, ਥੱਲੇ ਆ ਜਾਓ, ਥੱਲੇ ਆਓ,
ਲੈ ਮੈਂ ਤਾਰਾਂ
ਹਾਂ, ਲੈ ਖੜੋ ਉਰੇ, ਉਰੇ ਉਰੇ ਖੜ, ਖੜਾ ਇੱਕ ਜਣਾ ਉਰੇ।
ਉਰੇ ਖੜ ਜਾ ਕਰੋ। ਫਾਸਟ ਕਿਹੜੀ?
ਹਾਂ, ਜਿਹੜਾ ਹਾਂ, ਠੀਕ ਹੈ ਜੀ,
ਮੈਂ ਖੜਾ। ਆ ਫਾਸਟ ਆ, ਆ ਫਾਸਟ ਹੈ ਜੀ, ਆ ਸੈਕੰਡ, ਆ ਥਰਡ ਹੈ, ਆ ਤਿੰਨੇ ਉਰੇ ਖੜੇ ਸੀ ਸਿੱਧੇ।
ਠੀਕ ਹੈ, ਠੀਕ ਹੈ। ਲੈ ਵੀ ਮਿੱਤਰੋ, ਹਾਂ, ਇਹ ਬੱਚਿਆਂ ਨੂੰ ਨਾ ਵਧਾਈਆਂ ਜ਼ਰੂਰ ਦਿਆ ਕਰੋ, ਇਹਨਾਂ ਦਾ ਹੌਸਲਾ ਅਫਜ਼ਾਈ ਹੋ ਜਾਂਦਾ, ਠੀਕ ਹੈ।
ਇਹ ਪੰਜ ਸਾਲ ਦਾ ਗਰੁੱਪ ਹੈ।
ਅਤੇ ਇਹ ਬੱਚੇ ਫਸਟ, ਸੈਕਿੰਡ ਅਤੇ ਥਰਡ ਆਏ ਨੇ।
ਪੰਜ ਸਾਲ ਦਾ ਗਰੁੱਪ।
ਅਤੇ ਚਲੋ ਜੀ,
ਚਲੋ ਜੀ, ਤੁਹਾਡੀ ਲਈ। ਚਲੋ ਜੀ, ਚਲੋ ਚਲੋ ਚਲੋ, ਖੇਡੋ।
ਲਓ ਜੀ, ਬੱਚਿਆਂ ਦਾ ਟੈਲੈਂਟ ਦੇਖੋ, ਬਹੁਤ ਵਧੀਆ ਖੇਡ ਰਹੇ ਨੇ ਬੱਚੇ। ਅਤੇ ਤੁਸੀਂ ਇਹਨਾਂ ਨੂੰ ਕਮੈਂਟਾਂ ਦੇ ਵਿੱਚ ਸੌ ਦੇ ਵਿੱਚੋਂ ਕਿੰਨੇ ਨੰਬਰ ਦੇਣੇ ਚਾਹੋਗੇ? ਲਓ ਜੀ, ਉਹ ਹੀਰਾ ਆ ਗਿਆ। ਹਾਂ, ਅਤੇ
ਇਹ ਵਾ।
ਲਓ ਜੀ, ਇਹ ਫਸਟ, ਸੈਕਿੰਡ ਅਤੇ ਥਰਡ ਵਾਲਾ ਬੱਚਾ ਥੋੜ੍ਹਾ ਭਾਵੁਕ ਹੋ ਗਿਆ, ਠੀਕ ਹੈ ਜੀ। ਪਰ ਬੱਚੇ ਨੂੰ ਉਮੀਦ ਬਹੁਤ ਹੁੰਦੀ ਹੈ ਵੀ ਮੈਂ ਫਸਟ ਆਵਾਂ, ਠੀਕ ਹੈ। ਸਾਰੇ ਜਾਣੇ ਵਧਾਈਆਂ ਜ਼ਰੂਰ ਦਿਆ ਕਰੋ ਇਹ ਬੱਚਿਆਂ ਨੂੰ, ਤੁਹਾਡੀਆਂ ਵਧਾਈਆਂ ਨਾਲ ਇਹਨਾਂ ਨੂੰ ਹੌਸਲਾ ਅਫਜ਼ਾਈ ਮਿਲ ਜਾਂਦੀ ਹੈ, ਕਿਤੇ ਦੀ ਕਿਤੇ ਬੱਚਿਆਂ ਨੂੰ ਜਾਣ ਦੀ ਆਸ ਹੋ ਜਾਂਦੀ ਹੈ, ਠੀਕ ਹੈ। ਅਤੇ ਇਸ ਟੀਮ ਨੂੰ ਵੀ ਮੈਂ ਧੰਨਵਾਦ ਕਰਦਾ, ਬਹੁਤ ਸੋਹਣਾ ਉਪਰਾਲਾ ਕਰ ਰਹੇ ਨੇ, ਮੈਂ ਦਿਲੋਂ ਧੰਨਵਾਦ ਕਰਦਾ ਸਾਰੀ ਟੀਮ ਦਾ। ਅਤੇ ਚਲੋ ਜੀ, ਆਜੋ ਅੱਗੇ ਮਿਲਦੇ ਹਾਂ। ਚਲੋ ਜੀ, ਆਹ ਲਓ ਜੀ, ਆ ਗਈਆਂ ਮੇਰੇ ਬੇਟੀਆਂ, ਸਾਡੀਆਂ ਧੀਆਂ।
ਲਓ ਜੀ, ਇਹ ਬੱਚੇ ਫਸਟ, ਸੈਕਿੰਡ ਤੇ ਥਰਡ ਆਏ ਨੇ ਸਾਰੇ। ਇਸ ਇਹਨਾਂ ਬੱਚਿਆਂ ਨੂੰ ਵਧਾਈਆਂ ਜ਼ਰੂਰ ਦਿਆ ਕਰੋ।
ਉਰੇ ਉਰੇ।
ਤੇ ਠੀਕ ਹੈ ਜੀ। ਲਓ ਜੀ ਮਿੱਤਰੋ, ਇਹ ਫਸਟ, ਸੈਕਿੰਡ ਤੇ ਥਰਡ ਨੇ ਤੇ ਇਹਨਾਂ ਨੂੰ ਵਧਾਈਆਂ ਜ਼ਰੂਰ ਦਿਆ ਕਰੋ, ਇਹਨਾਂ ਦਾ ਹੌਸਲਾ ਅਫਜ਼ਾਈ ਹੋ ਜਾਂਦਾ। ਠੀਕ ਹੈ, ਤੇ ਮਿਲਦੇ ਹਾਂ ਆਜੋ ਅੱਗੇ ਹੋਰ। ਠੀਕ ਹੈ,
ਹੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅਕਾਲ।
ਹੋਰ ਠੀਕ ਹੋ?
ਹੋਰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹਾਂ, ਚੱਲੋ।
ਹੋਰ ਫਿਰ?
ਇਹ ਲਾਈਵ ਹੀ ਕਰਤਾ ਜੀ।
ਲਾਈਵ ਚੱਲ ਰਿਹਾ।
ਵਧੀਆ ਵਧੀਆ ਜੀ।
ਲਓ ਵੀ ਮਿੱਤਰੋ, ਚੱਲਦੀ ਚੱਲਦੀ ਵੀਡੀਓ ਸ਼ੇਅਰ ਕਰ ਦਿਆ ਕਰੋ।
ਹੂੰ।
ਠੀਕ ਹੈ, ਤੁਹਾਡੇ ਇੱਕ ਸ਼ੇਅਰ ਨਾਲ ਕੁਛ ਨਹੀਂ, ਬੱਚਿਆਂ ਦੀ ਹੌਸਲਾ ਅਫਜ਼ਾਈ ਹੋ ਜਾਂਦੀ ਹੈ।
ਹੂੰ।
ਲਓ ਜੀ, ਇਹ ਬੱਚੇ ਫਸਟ, ਸੈਕਿੰਡ ਤੇ ਥਰਡ, ਠੀਕ ਹੈ, ਸਾਰੇ ਵਧਾਈ ਦੇ ਪਾਤਰ ਨੇ ਇਹ ਬੱਚੇ। ਵਧਾਈ ਜ਼ਰੂਰ ਦਿਆ ਕਰੋ, ਇਹਨਾਂ ਦਾ ਹੌਸਲਾ ਅਫਜ਼ਾਈ ਜ਼ਰੂਰ ਕਰਿਆ ਕਰੋ। ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ। ਠੀਕ ਹੈ, ਇੱਕ ਇੱਕ ਕਮੈਂਟ ਇਹ ਬੱਚਿਆਂ ਲਈ ਜ਼ਰੂਰ ਕਰਿਆ ਕਰੋ।
ਉਹ ਕਿਹੜਾ?
ਹੂੰ
ਉਹ ਮੂਹਰੇ ਜਾਂਦਾ ਵਾ।
ਹੂੰ
ਵਾਹ ਗਿਆ ਕੱਟੂ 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 ਕੱਟਦਾ।
ਓਹੋ, ਵਾਹ ਜੀ ਵਾਹ।
ਕਿਹੜਾ ਕੱਟ ਗਿਆ?
ਲਓ ਜੀ ਸੰਗਤ ਜੀ, ਇਹ ਬੇਟਾ ਵੀ ਫਸਟ ਆਇਆਗਾ। ਠੀਕ ਹੈ, ਤੇ ਸਾਰਿਆਂ ਨੂੰ ਬੱਚਿਆਂ ਨੂੰ ਤੁਸੀਂ ਵਧਾਈਆਂ ਜ਼ਰੂਰ ਦਿਆ ਕਰੋ ਕਮੈਂਟਾਂ ਦੇ ਵਿੱਚ, ਇਹਨਾਂ ਦੀ ਹੌਸਲਾ ਅਫਜ਼ਾਈ ਹੋ ਜਾਂਦੀ ਹੈ। ਠੀਕ ਹੈ, ਚਲੋ ਜੀ, ਮਿਲਦੇ ਹਾਂ ਅੱਗੇ। ਲਓ ਜੀ, ਸਾਡੀ ਸਾਨੀਆ ਮਿਰਜ਼ਾ, ਠੀਕ ਹੈ, ਇਹ ਬੱਚੇ ਦੀਆਂ ਮੈਨੇ ਪਹਿਲਾਂ ਵੀ ਵੀਡੀਓ ਪਾਈਆਂ ਨੇ, ਤਾਂ ਤੁਹਾਨੂੰ ਦਿਖਾਇਆ। ਇਹਦਾ ਬੱਚੇ ਦਾ ਬਹੁਤ ਵਧੀਆ ਟੈਲੈਂਟ ਹੈ, ਵਧੀਆ ਲੈਵਲ ਤੇ ਖੇਡਦੀ ਹੈ।
ਲਾਊ ਪਹਿਲਾਂ ਉਹ ਹਰ ਵਾਰੀ ਪਹਿਲੇ ਲਾਉਂਦੀ ਆ ਉਹ।
ਹਾਂ ਹਾਂ ਬੋਲ।
ਇਹਦੀ ਕੁੜੀ ਆ, ਇਹਨੂੰ ਦਿਖਾਉਣਾ ਰਜਾਤ ਨੂੰ, ਠੀਕ ਆ? ਇਹਨਾਂ ਨੂੰ ਪਿੱਛੇ ਇੱਧਰ ਨੂੰ ਖੜ ਰਜਾਤ ਨੂੰ, ਉਰੇ ਖੜ ਤੂੰ, ਉਹਨੂੰ ਉਰੇ ਬੱਚੇ ਕੋਲੇ ਖੜੀ, ਉਹਨੂੰ ਦਿਖਾਓ।
ਹਾਂ, ਉਹ ਬੱਚੇ ਲਵੇ ਖੜ ਜੀ,
ਹਰ ਵਾਰੀ ਪਹਿਲੇ ਲਾਉਂਦਾ ਸਾਹਮਣੇ ਪੁੱਤ, ਸਾਹਮਣੇ, ਸ਼ਾਬਾਸ਼।
ਬੱਚੇ ਲਵੇ ਖੜ ਜੀ।
ਲਓ ਵੀ ਦੋਸਤੋ, ਜਿਵੇਂ ਕਿ ਆਪਾਂ ਜ਼ਿਕਰ ਕੀਤਾ ਸੀ, ਇਹ ਬੇਟੀ ਦੀ ਵੀਡੀਓ ਵੀ ਪਾਈ ਹੋਈ ਸੀ ਆਪਾਂ ਨੇ, ਠੀਕ ਹੈ, ਤੇ ਇਹ ਬਹੁਤ ਵਧੀਆ ਲੈਵਲ ਤੇ ਖੇਡਦੀ ਹੈ। ਤਾਂ ਸੰਗਤ ਜੀ, ਇੱਕ ਇਹਨੂੰ ਵਧੀਆ ਪਲੇਟਫਾਰਮ ਦੀ ਲੋੜ ਹੈ, ਸੰਗਤ ਦੇ ਸਹਾਰੇ ਦੀ ਲੋੜ ਹੈ, ਤੇ ਜੇ ਕੋਈ ਸੰਗਤ ਇਹਨੂੰ ਸਹਾਰਾ ਦਿੰਦੀ ਹੈ ਤਾਂ ਇਹ ਨੈਸ਼ਨਲ ਲੈਵਲ ਤੇ ਪਹੁੰਚਣ ਲੱਗੀ ਮਿੰਟ ਲਾਊ, ਤੇ ਆਈ ਵਾਰ ਪਹਿਲੇ ਨੰਬਰ ਤੇ ਆਉਂਦੀ ਹੈ, ਠੀਕ ਹੈ ਜੀ।
ਹਰ ਵਾਰੀ ਪਹਿਲੇ ਨੰਬਰ
ਤਾਂ ਸੰਗਤ ਜੀ, ਇਹਨੂੰ ਵਧਾਈਆਂ ਜ਼ਰੂਰ ਦਿਓ ਕਮੈਂਟਾਂ ਦੇ ਵਿੱਚ।
ਤਾਂ ਹੀ ਹੁੰਦਾ ਜੀ। ਓਏ ਹੋਏ, ਆ ਗਿਆ। ਨਾ ਨਾ, ਜਾਣ ਦੇ, ਜਾਣ ਦੇ, ਚੱਲ ਚੱਲ, ਚੱਲਣ ਦੇ ਇਹਨੂੰ, ਇਹਦੇ ਥੱਪੜ ਲਾ ਦੇ ਨੰਗੀ ਇਹਨੂੰ। ਉਹ ਵਿੱਚ ਸਿੱਟਦੀ ਸਾਰਿਆਂ ਨੂੰ ਉਹ ਕੁੜੀ ਦੀ ਗੱਲ ਚ
ਹੋਰ
ਇਹਨੂੰ ਚਾਹੀਦਾ ਲਾਈਵ ਤਾਂ ਆਇਆ ਉਧਰ।
ਉਹ ਕੱਟ ਲਈ ਕੁੜੀ ਉਹ
ਬਾਤ ਸਹੀ ਆ ਰਹੀ ਹੈ?
ਹੂੰ, ਬਿਲਕੁਲ ਠੀਕ ਆ। ਉਹ ਵੀ ਉਦੋਂ ਬਾਅਦ ਜਦੋਂ ਆਪਾਂ ਉਦੋਂ ਮੇਰੇ ਵਾਲੇ ਬਣਾਉਣੇ ਵਧੀਆ, ਵੀ ਦੋਏ ਮੇਰੇ ਕੁੜੀਆਂ ਹਰ ਵਾਰੀ ਮੈਡਲ ਲਾਉਂਦੀਆਂ, ਮੇਰੇ ਵਾਲੇ ਵੀ ਦੋ
ਕੱਟ ਗਿਆ ਕੁੜੀ।
ਹਾਂ,
ਜਵਾਕ ਜਦੋਂ ਮੈਡਲ ਪਾਵਾਂਗੇ ਉਦੋਂ ਬਣਾਉਣੇ ਵਧੀਆ ਮੇਰੇ, ਠੀਕ ਆ? ਵੀ ਪ੍ਰਧਾਨ ਨੇ ਤੇਰੇ ਵੀ ਹਰ ਵਾਰੀ ਲਾਉਂਦੀਆਂ ਨੇ ਵੀ ਛੱਬੀ ਮੈਡਲ ਕਰਤਾ ਉਹਨਾਂ ਨੇ ਵੀ, ਚਾਰ ਹੋ ਗਿਆ ਸਾਲ ਦੇ, ਦੋ ਪਿਛਲੇ, ਦੋ ਫੇਰ ਐਤਕੀ।
ਤੇ ਲਓ ਵੀ ਦੋਸਤੋ, ਇਹ ਵੀ ਮੇਰੇ ਪਿੰਡ ਦੀਆਂ ਧੀਆਂ ਨੇ, ਬਹੁਤ ਵਧੀਆ ਲੈਵਲ ਤੇ ਖੇਡਦੀਆਂ ਨੇ। ਜਦੋਂ ਬੱਚੇ ਨਾ ਕਿਸੇ ਵਧੀਆ ਲੈਵਲ ਤੇ ਖੇਡ ਕੇ ਅੱਗੇ ਆਉਂਦੇ ਨੇ ਤਾਂ ਉਹਨਾਂ ਦਾ ਧੰਨਵਾਦ ਕਰਨਾ ਬਣਦਾ ਗਾ, ਠੀਕ ਹੈ। ਕਮੈਂਟਾਂ ਵਿੱਚ ਇਹਨਾਂ ਨੂੰ ਪਿਆਰ ਜ਼ਰੂਰ ਦਿਆ ਕਰੋ, ਧੰਨਵਾਦ, ਠੀਕ ਹੈ। ਵਾਹਿਗੁਰੂ ਇਹਨਾਂ ਨੂੰ ਐਂ ਗਾਹਾਂ ਲੈ ਕੇ ਜਾਣ ਦਾ ਲੈਵਲ ਰੱਖੇ। ਆ ਜੀ, ਲਓ ਜੀ।
ਵਾਹ,
ਹਾਂ, ਮੋਟਾ ਰਹਿ ਗਿਆ, ਮੋਟਾ ਰਹਿ ਗਿਆ, ਮੋਟਾ ਰਹਿ ਗਿਆ।
ਹਾਂ,
ਮੋਟਾ ਰਹਿ ਗਿਆ, ਭਾਰੀ ਆ ਇਹ।
ਹਾਂ।
ਇਹ ਮੁੰਡਾ ਬਹੁਤ ਵਧੀਆ ਖੇਡਦਾ ਇਹ ਵੀ। ਕਹਿੰਦਾ ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਲਓ ਜੀ, ਇਹ ਮੁੰਡੇ ਦਾ ਵੀ ਆਪਾਂ ਜ਼ਿਕਰ ਕੀਤਾ ਸੀ, ਇੰਟਰਨੈਸ਼ਨਲ ਲੈਵਲ ਤੇ ਖੇਡਿਆ ਹੋਇਆ ਬੱਚਾ ਇਹ, ਠੀਕ ਹੈ ਜੀ। ਹਾਂ, ਲਓ ਜੀ, ਜਿਵੇਂ ਜ਼ਿਕਰ ਕੀਤਾ ਸੀ ਫਸਟ, ਸੈਕੰਡ, ਥਰਡ, ਤੇ ਆਪਾਂ ਇਹ ਬੱਚੇ ਦਾ ਜ਼ਿਕਰ ਵੀ ਕੀਤਾ ਸੀ ਪਹਿਲਾਂ ਵੀ ਵੀਡੀਓ ਦੇ ਵਿੱਚ ਵੀ ਇਹ ਇੰਟਰਨੈਸ਼ਨਲ ਲੈਵਲ ਤੇ ਵੀ ਖੇਡਿਆ ਹੋਇਆ। ਹੁਣ ਕੁਛ ਹੀ ਸਮੇਂ ਦੇ ਵਿੱਚ ਆਪਾਂ ਇਸ ਬੱਚੇ ਦਾ ਇੰਟਰਵਿਊ ਵੀ ਕਰਨ ਜਾ ਰਹੇ ਹਾਂ, ਤਾਂ ਤੁਹਾਨੂੰ ਇੰਟਰਵਿਊ ਦੇ ਵਿੱਚ ਸਾਰਾ ਕੁਝ ਦਿਖਾਵਾਂਗੇ। ਤਾਂ ਸਾਰੇ ਜਿੰਨੀ ਵੀ ਸੰਗਤ ਦੇਖਦੀ ਹੈ, ਇਹ ਬੱਚੇ ਨੂੰ ਵਧਾਈਆਂ ਜ਼ਰੂਰ ਦਿਆ ਕਰੋ ਤੇ ਇਹਨਾਂ ਦਾ ਹੌਸਲਾ ਅਫਜ਼ਾਈ ਹੋ ਜਾਂਦਾ। ਤੇ ਕੁਛ ਹੀ ਸਮੇਂ ਵਿੱਚ ਆਪਾਂ ਤੁਹਾਨੂੰ ਮਿਲਦੇ ਹਾਂ ਬਹੁਤ ਜਲਦੀ, ਇਹ ਬੱਚੇ ਨਾਲ ਇੰਟਰਵਿਊ ਕਰਾਂਗੇ, ਇਹਦੇ ਫਿਊਚਰ ਬਾਰੇ ਪੁੱਛਾਂਗੇ ਵੀ ਇਹ ਕੀ ਚਾਹੁੰਦਾ ਗਾ, ਅੱਗੇ ਕਿਸ ਲੈਵਲ ਤੇ ਜਾਣਾ ਚਾਹੁੰਦਾ। ਧੰਨਵਾਦ ਜੀ। ਲਓ ਜੀ।
ਇਹ ਬਹੁਤ ਤੇਜ਼ ਆ।
ਹੂੰ ਇਹ ਵੀ ਕੁੜੀ ਬਹੁਤ ਤੇਜ਼ ਹੈ।
ਹੂੰ ਉਹ ਗਰੀਬ ਦੇ ਗਰੀਬੀ ਦਾ ਵੀਰੇ ਉਹ ਵੀ ਨਹੀਂ ਕਰਿਆ।
ਹੂੰ
ਤੁਸੀਂ ਨੇ ਕੱਟ ਕੇ ਦੇ ਦਿੱਤਾ। ਹਾਂ
ਲਓ ਵੀ, ਇਹ ਵੀ ਮੇਰੇ ਪੰਜਾਬ ਦੀਆਂ ਉਹ ਧੀਆਂ ਨੇ, ਸਾਨੀਆ ਮਿਰਜ਼ਾ ਤੋਂ ਘੱਟ ਨਹੀਂ ਹੈਗੀਆਂ ਇਹ, ਠੀਕ ਹੈ। ਤੇ ਇਹ ਬੇਟੀ ਵੀ ਬਹੁਤ ਵਧੀਆ ਲੈਵਲ 'ਤੇ ਖੇਡਦੀ ਹੈ, ਇਹਨੂੰ ਵੀ ਕਮੈਂਟਾਂ ਦੇ ਵਿੱਚ ਵਧਾਈਆਂ ਜ਼ਰੂਰ ਦਿਆ ਕਰੋ। ਤੇ ਚਲੋ ਜੀ, ਮਿਲਦੇ ਆ ਅੱਗੇ।
ਵਾਹ।
ਬੋਲੋ ਨਾ ਪੁੱਤ, ਬੋਲੋ। ਲਓ ਵੀ ਮਿੱਤਰੋ, ਇਹ ਬੱਚੇ ਵੀ ਫਸਟ, ਸੈਕਿੰਡ, ਥਰਡ। ਫਸਟ ਆਇਆ ਦਿਲਦਾਰ, ਜਿਹੜਾ ਕਿ ਦਿਲਾਂ ਦੀ ਧੜਕਣ ਹੈ। ਦੇਖੋ, ਗਰੀਬੀ ਤੋਂ ਉੱਠਿਆ ਹੋਇਆ ਬੱਚਾ ਗਾ ਇਹ, ਗਰੀਬੀ ਦਬਕੇ 'ਚ, ਕਿਉਂਕਿ ਮੈਂ ਇਹਦੇ ਨਾਲ ਵੀ ਕਿਸੇ ਟਾਈਮ ਤੁਹਾਡਾ ਰੂਬਰੂ ਕਰਾਊਂਗਾ, ਇੰਟਰਵਿਊ ਕਰਾਊਂਗਾ ਇਹ ਬੱਚੇ ਦਾ ਵੀ। ਇਹ ਵੀ ਬਹੁਤ ਗਰੀਬੀ ਦਬਕੇ 'ਚ ਹੈ। ਇਹੋ ਜਿਹੇ ਹੀਰੇ ਨਾ ਦਬੇ ਰਹਿ ਜਾਂਦੇ ਨੇ। ਸੰਗਤ ਜੀ, ਇਹਨੂੰ ਤਾਹਾਂ ਲੈ ਕੇ ਆਉਣਾ ਤੁਹਾਡਾ ਇੱਕ ਛੋਟਾ ਜਿਹਾ ਹੱਥ ਸਿਰ 'ਤੇ ਧਰਿਆ ਇਹਨਾਂ ਦੇ ਬੱਚਿਆਂ ਦੇ, ਇਹ ਕਿਤੇ ਦੀ ਕਿਤੇ ਆ ਜਾਣਗੇ। ਠੀਕ ਹੈ ਜੀ, ਮਿਲਦੇ ਹਾਂ ਅੱਗੇ, ਆ ਜਾਓ। ਲਓ ਜੀ, ਇਹ ਸਾਡੇ ਪਿੰਡ ਦਾ ਉਹ ਹੀਰਾ ਗਾ, ਠੀਕ ਹੈ, ਜਿਹੜਾ ਪੰਜਾਬ ਨੈਸ਼ਨਲ ਲੈਵਲ 'ਤੇ ਖੇਡਿਆ ਹੋਇਆ, ਸਾਡੇ ਗਰਾਊਂਡ ਦੀ ਆਨ ਤੇ ਸ਼ਾਨ ਹੈ। ਉਹ ਦੇਖੋ ਆਉਂਦਾ ਗਾ ਫਾਹੇ ਵੱਢਦਾ।
ਇਹ ਵੜਦਾ ਹੁੰਦਾ ਹਾਏ।
ਤਾਂ ਮਿੱਤਰੋ, ਕਮੈਂਟ ਜ਼ਰੂਰ ਕਰ ਦਿਆ ਕਰੋ, ਠੀਕ ਹੈ। ਲਓ ਜੀ, ਤਾਂ ਇਹ ਬੱਚੇ ਵਧਾਈਆਂ ਦੇ ਪਾਤਰ ਨੇ, ਠੀਕ ਹੈ। ਲਓ ਵੀ ਮਿੱਤਰੋ, ਇਹ ਫਸਟ, ਸੈਕਿੰਡ ਤੇ ਥਰਡ ਬੱਚੇ ਆਏ ਨੇ। ਪ੍ਰਧਾਨ ਸਾਹਿਬ, ਕਿਹੜਾ ਬੱਚਾ ਫਸਟ ਆਇਆਗਾ ਤੇ ਕੀ ਨਾਮ ਹੈ ਜੀ ਇਹਦਾ?
ਫਸਟ ਇਹ ਮੁੰਡਾ ਹੈ ਜੀ। ਸਹਿਜਪ੍ਰੀਤ। ਸਹਿਜਪ੍ਰੀਤ।
ਸਾਹਿਬ ਜੀ। ਤੇ ਮੈਂ ਕੁਛ ਤੁਹਾਡੇ ਤੋਂ ਇੱਕ ਜਾਣਕਾਰੀ ਲੈਣੀ ਸੀ, ਤੁਸੀਂ ਦੱਸ ਰਹੇ ਸੀ, ਮੈਨੂੰ ਪਤਾ ਨਹੀਂ ਸੀ ਵੀ ਇਹ ਬੱਚਾ ਪੰਜਾਬ ਨੈਸ਼ਨਲ ਲੈਵਲ 'ਤੇ ਖੇਡਿਆ ਹੋਇਆ।
ਤੇ ਵੀਰ ਜੀ ਸਤਿ ਸ਼੍ਰੀ ਅਕਾਲ। ਤੇ ਵੀਰ ਜੀ ਮੈਨੂੰ ਜਾਣਕਾਰੀ ਆਈ ਤੀ, ਪਹਿਲਾਂ ਇਹ ਬੱਚਾ ਨਹੀਂ ਦੇਖਿਆ ਮੈਨੇ, ਕਿ ਇਹ ਬੱਚਾ ਬਹੁਤ ਵਧੀਆ ਪੰਜਾਬ ਨੈਸ਼ਨਲ ਲੈਵਲ ਤੇ ਖੇਡਿਆ ਹੋਇਆ। ਕਿਸ ਵਿਸ਼ੇ ਤੇ ਖੇਡਿਆ, ਇਹਦਾ ਕਿਹੜੀ ਖੇਡ ਤੀ ਇਹਦੀ?
ਇਹ ਇੱਕ ਤਾਂ ਕੁਸ਼ਤੀ ਦੇ ਵਿੱਚ ਜੀ, ਤੇ ਇੱਕ ਦੋ ਸੌ ਮੀਟਰ, ਇੱਕ ਰੇਲੇ ਰੇਸ ਦੇ ਵਿੱਚ।
ਠੀਕ ਹੈ ਜੀ। ਦੋ ਸੌ ਮੀਟਰ ਦੀ ਦੌੜ 'ਚ, ਠੀਕ ਹੈ। ਤਾਂ ਮਿੱਤਰੋ ਇਹ ਹੀਰਾ ਦੇਖੋ ਛੁਪਿਆ ਬੈਠਾ ਸੀ, ਸਾਡੀ ਅੱਜ ਜਿਵੇਂ ਨਿਗਾਹ 'ਚ ਆਇਆ। ਅੱਜ ਮੈਂ ਇਹ ਹੀਰੇ ਨੂੰ ਸੰਗਤ ਦੇ ਰੂਬਰੂ ਕਰਾਉਣ ਜਾ ਰਿਹਾ। ਤਾਂ ਇਹੋ ਜਿਹੇ ਹੀਰਿਆਂ ਨੂੰ ਕੁਛ ਮੌਕਾ ਹੋਰ ਮਿਲਣਾ ਚਾਹੀਦਾ ਅੱਗੇ ਵਧੀਆ ਨੈਸ਼ਨਲ ਲੈਵਲ 'ਤੇ ਖੇਡਣ ਦਾ, ਠੀਕ ਹੈ। ਇਹੋ ਜਿਹੇ ਬੱਚੇ ਤਕਰੀਬਨ ਥੱਲੇ ਦਬੇ ਰਹਿ ਜਾਂਦੇ ਨੇ। ਸੰਗਤ ਜੀ, ਜੇ ਇਹ ਬੱਚਿਆਂ ਦੇ ਸਿਰ 'ਤੇ ਹੱਥ ਰੱਖੋਗੇ ਤਾਂ ਇਹ ਕਿਤੇ ਦੀ ਕਿਤੇ ਪਹੁੰਚ ਜਾਣਗੇ। ਆਜੋ ਜੀ ਅੱਗੇ। ਲਓ ਜੀ ਸੰਗਤ ਜੀ, ਮੈਂ ਤੁਹਾਨੂੰ ਇੱਕ ਉਹ ਹੀਰੇ ਨੂੰ ਮਿਲਾਉਣ ਜਾ ਰਿਹਾ ਹੁਣ, ਕਹਿੰਦਾ ਜਿਹੜਾ ਲੋਕਾਂ ਦੀਆਂ ਦਿਲਾਂ ਦੀਆਂ ਧੜਕਣਾਂ 'ਚ ਰਹਿੰਦਾ ਸੀ, ਠੀਕ ਹੈ, ਉਹ ਹੀਰਾ ਤੁਹਾਡੇ ਰੂਬਰੂ ਕਰਾ ਰਿਹਾ। ਆਜੋ ਜੀ। ਲਓ ਜੀ, ਇਹ ਉਹ ਹੀਰਾ ਗਾ ਜਿਹਦਾ ਨਾਂ ਹੈਗਾ ਦਿਲਦਾਰ, ਠੀਕ ਹੈ। ਤੇ ਇਹ ਬੱਚਾ ਵੀ ਬਹੁਤ ਵਧੀਆ ਲੈਵਲ ਤੇ ਖੇਡਦਾ ਗਾ। ਤਾਂ ਆਪਾਂ ਨੇ ਵੀਡੀਓ ਦੇ ਵਿੱਚ ਜਿਵੇਂ ਅਕਸਰ ਦੇਖਿਆ ਗਾ, ਇਹ ਬੱਚਾ ਵੀ ਪਹਿਲੇ ਨੰਬਰ ਤੇ ਆਉਂਦਾ ਗਾ। ਤੇ ਗੱਲ ਕਰੀਏ ਇਹਦੇ ਘਰ-ਬਾਰ ਦੀ, ਠੀਕ ਹੈ ਪ੍ਰਧਾਨ ਜੀ, ਇਹਦਾ ਘਰ-ਬਾਰ ਕਿਹੋ ਜਿਹਾ?
ਕਾਰੋਬਾਰ ਜੀ ਇਹ ਮੁੰਡਾ ਗੱਡੀਆਂ ਵਾਲਿਆਂ ਦਾ ਮੁੰਡਾ ਜੀ ਇਹ।
ਠੀਕ, ਗੱਡੀਆਂ ਵਾਲਿਆਂ ਦਾ ਮੁੰਡਾ।
ਆਦਮਵਾਲ ਤੋਂ ਆ ਰਿਹਾ, ਦੂਏ ਪਿੰਡ ਤੋਂ।
ਇਹ ਤਕਰੀਬਨ ਆਪਣੇ ਪਿੰਡ ਦਾ ਨਹੀਂ ਹੈਗਾ, ਦੋ ਕਿਲੋਮੀਟਰ ਦੂਰ ਆਦਮਵਾਲ ਤੋਂ ਜੀ ਖੇਡਣ ਵਾਸਤੇ ਦੇਖੋ ਉਰੇ ਆ ਰਿਹਾ ਗਾ ਤੇ ਖੇਡਦਾ ਬਹੁਤ ਵਧੀਆ ਗਾ।
ਆਦਮਵਾਲ ਤੋਂ ਦੋ ਕਿਲੋਮੀਟਰ ਦੂਰ ਤੋਂ ਆ ਰਿਹਾ।
ਤਾਂ ਜਿਵੇਂ ਹੁਣ ਮੈਂ ਤੁਹਾਨੂੰ ਪਹਿਲਾਂ ਵੀ ਸੰਗਤ ਜੀ ਕਹਿ ਕੇ ਹਟਿਆਂਗਾ ਵੀ ਇਹੋ ਜਿਹੇ ਬੱਚੇ ਦਬੇ ਰਹਿ ਜਾਂਦੇ ਨੇ, ਇਹਨਾਂ ਨੂੰ ਉੱਤੇ ਲੈ ਕੇ ਆਉਣਾ ਸੰਗਤ ਜੀ ਦਾ ਕੰਮ ਹੈ। ਜਿਵੇਂ ਕਿ ਹੁਣ ਪ੍ਰਧਾਨ ਸਾਹਿਬ, ਮੇਰੇ ਪਿੰਡ ਦੀ ਸੰਗਤ, ਟੀਮ ਸਾਰੇ ਬੱਚਿਆਂ ਨੂੰ ਉੱਪਰ ਲੈ ਕੇ ਆਉਣ 'ਚ ਸਹਿਯੋਗ ਦੇ ਰਹੇ ਨੇ, ਮੈਂ ਵੀ ਇਹਨਾਂ ਦਾ ਦਿਲੋਂ ਧੰਨਵਾਦ ਕਰਦਾ। ਸੰਗਤ ਜੀ, ਇਹੋ ਜਿਹੇ ਬੱਚੇ ਦਬੇ ਨਾ ਰਹਿ ਜਾਣ, ਇਹਨਾਂ ਨੂੰ ਉੱਤੇ ਲੈ ਕੇ ਆਉਣ ਦਾ ਜਿੰਮਾ ਮੈਂ ਤੁਹਾਡੇ ਤੇ ਦਿੰਨਾ ਗਾ। ਇਹ ਬੱਚਿਆਂ ਦੇ ਸਿਰ ਤੇ ਹੱਥ ਰੱਖ ਦਿਓ, ਇਹ ਬੱਚੇ ਕਿਤੇ ਦੀ ਕਿਤੇ ਪਹੁੰਚ ਜਾਣਗੇ।
ਜੀ ਇਹ ਅੱਜ ਦਾ ਇਵੈਂਟ ਆ ਜਿਹੜਾ ਇਹ
ਇਹ ਸਤਵੰਤ ਸਿੰਘ ਹੈ ਜੀ, ਪਿੰਡ ਰਾਂਚਣਾ ਤੋਂ, ਤੇ ਆਸਟ੍ਰੇਲੀਆ ਰਹਿੰਦਾ ਹੈ, ਮੇਰਾ ਦੋਸਤ ਹੈ, ਉਹਦੇ ਵੱਲੋਂ ਸਪਾਂਸਰ ਅੱਜ ਦਾ
ਠੀਕ ਹੈ, ਠੀਕ ਹੈ,
ਅੱਜ ਸੰਬੰਧਿਤ ਹੈ ਅੱਜ ਦਾ।
ਇਵੈਂਟ।
ਠੀਕ ਹੈ। ਲਓ ਜੀ, ਬਹੁਤ ਧੰਨਵਾਦ ਉਹਨਾਂ ਦਾ ਵੀ।
ਉਹਦੀ ਫੋਟੋ ਦੇ ਦਾਂਗੇ ਉਹ।
ਹਾਂ ਠੀਕ ਹੈ ਜੀ। ਲਓ ਜੀ, ਬੱਚਿਆਂ ਦੀ ਸਿਹਤ ਦਾ ਵੀ ਧਿਆਨ ਰੱਖਿਆ ਜਾਂਦਾ ਗਾ, ਜਿਵੇਂ ਕਿ ਬੱਚਿਆਂ ਨੂੰ ਫਰੂਟ ਵੰਡੇ ਜਾਂਦੇ ਨੇ, ਠੀਕ ਹੈ। ਲਓ ਜੀ, ਬੱਚਿਆਂ ਦਾ ਮਾਨ ਸਨਮਾਨ ਕਰਦੇ ਹੋਏ ਪ੍ਰਧਾਨ ਸਾਹਿਬ ਤੇ ਸਾਡੇ ਪਿੰਡ ਦੀ ਟੀਮ, ਠੀਕ ਹੈ ਜੀ।
ਆ ਜਾਓ,
ਵੀ ਆ ਜਾ।
ਆਓ ਬਈ ਆਓ।
ਲਓ ਜੀ ਸੰਗਤ ਜੀ, ਕਹਿੰਦਾ ਜ਼ਿੰਦਗੀ ਜਿਉਂਦਾ ਜੱਟ ਬਾਜ ਵਰਗੀ, ਰੱਖਦਾ ਬੜਕ ਸਵਰਾਜ ਵਰਗੀ। ਇਹ ਉਹ ਹੀਰਾ ਗਾ ਜਿਹਦਾ ਆਪਾਂ ਪਹਿਲਾਂ ਵੀ ਤੁਹਾਨੂੰ ਜ਼ਿਕਰ ਕੀਤਾ ਸੀ। ਕੁਛ ਹੀ ਸਮੇਂ ਦੇ ਵਿੱਚ ਆਪਾਂ ਇਹਦੇ ਨਾਲ ਤੁਹਾਡੇ ਨਾਲ ਰੂਬਰੂ ਕਰਾਵਾਂਗੇ, ਇਹਦਾ ਇੰਟਰਵਿਊ ਵੀ ਕਰਾਂਗੇ। ਤੇ ਪ੍ਰਧਾਨ ਸਾਹਿਬ ਦਿਓ ਨਾਮ। ਲਓ ਜੀ, ਤਾਂ ਸਾਰੇ ਬੱਚਿਆਂ ਨੂੰ ਵਧਾਈਆਂ ਦਿੰਦਾ ਮੈਂ ਵੀ ਇਹ ਬੱਚਾ ਬਹੁਤ ਵਧੀਆ ਇੰਟਰਨੈਸ਼ਨਲ ਲੈਵਲ ਤੇ ਖੇਡਿਆ ਹੋਇਆ ਗਾ। ਤਾਂ ਸੰਗਤ ਜੀ, ਕਮੈਂਟਾਂ ਦੇ ਵਿੱਚ ਵਧਾਈਆਂ ਜ਼ਰੂਰ ਦਿਆ ਕਰੋ।
ਲਓ ਜੀ, ਬਹੁਤ ਧੰਨਵਾਦ ਜੀ।
ਆਉਂਦੀ ਆ ਪੁੱਤ ਫੋਟੋ? ਆ ਗਈ, ਠੀਕ ਆ। ਉਰੇ ਆ ਕੇ ਖਿੱਚ ਲਾ ਮੂਰੇ।
ਲਓ ਜੀ, ਇਹ ਬੱਚਾ ਵੀ ਸਾਡੀ ਪਿੰਡ ਦੀ ਦਿਲ ਦੀ ਧੜਕਣ ਹੈ। ਬਹੁਤ ਵਧੀਆ ਲੈਵਲ ਤੇ ਖੇਡਿਆ, ਪੰਜਾਬ ਨੈਸ਼ਨਲ ਲੈਵਲ ਤੇ ਖੇਡਿਆ ਹੋਇਆ, ਤੇ ਸਾਡੇ ਪ੍ਰਧਾਨ ਸਾਹਿਬ ਮਾਨ ਸਨਮਾਨ ਕਰਦੇ ਹੋਏ ਬੱਚੇ ਦਾ।
ਕਲੈਪਿੰਗ ਕਰ ਦੋ, ਕਲੈਪਿੰਗ ਕਰੋ ਸਾਰੇ।
ਆ ਜਾ ਤੂੰ ਵੀ ਨਾਲ ਆ ਜਾ ਗੁਰਮਨ, ਉਰੀ ਖੜ ਜਾ, ਆ ਜਾ ਉਰੇ ਨਾਲ ਹੋ ਜਾ ਤੂੰ ਵਿਚਾਲੇ ਨਾਲ ਆ।
ਨਾਲ ਹੀ ਖੜ ਜਾ। ਆ
ਸਿੱਧੀ ਕਰ ਲੈ ਟਰੋਫੀ, ਦੂਆ ਪਾਸਾ ਕਰ ਦੂਆ। ਹਾਂ,
ਲਓ ਜੀ ਸੰਗਤ ਜੀ, ਇਹ ਬੱਚੇ ਫਸਟ, ਸੈਕੰਡ ਤੇ ਥਰਡ, ਠੀਕ ਹੈ, ਤੇ ਸੰਗਤ ਬੱਚਿਆਂ ਦਾ ਮਾਨ ਸਨਮਾਨ ਕਰਦੇ ਹੋਏ,
ਪੁੱਤ ਉਰੇ ਆ ਜਾ।
ਠੀਕ ਹੈ।
ਹੋਰ ਸਹੀ ਆਉਂਦੀ ਆ ਫੋਟੋ?
ਲਓ ਜੀ, ਤੇ ਮੈਂ ਸੰਗਤ ਦਾ ਦਿਲੋਂ ਧੰਨਵਾਦ ਕਰਦਾ, ਇਹਨਾਂ ਦਾ ਬਹੁਤ ਹੀ ਸੋਹਣਾ ਉਪਰਾਲਾ ਗਾ, ਬੱਚਿਆਂ ਨੂੰ ਇਹੋ ਜਿਹੇ ਖੇਡਾਂ ਨਾਲ ਜੋੜਦੇ ਨੇ, ਬੱਚੇ ਨਸ਼ਾ ਰਹਿਤ ਰਹਿੰਦੇ ਨੇ, ਨਸ਼ਿਆਂ ਤੋਂ ਬਹੁਤ ਦੂਰ ਰਹਿੰਦੇ ਨੇ, ਠੀਕ ਹੈ ਜੀ। ਲਓ ਜੀ ਸੰਗਤ ਜੀ, ਇਹ ਬੱਚੇ ਵੀ ਬਹੁਤ ਹੀ ਟੈਲੈਂਟ ਹੈ। ਜਿਵੇਂ ਇਹਨਾਂ ਦਾ ਨਾਮ ਦੱਸਿਆ ਸੀ ਹੁਸਨ, ਹੁਸਨ ਤੇ ਜਸ਼ਨ ਤੇ ਹੁਸਨ, ਇਹ ਵੀ ਆਈ ਵਾਰ ਫਸਟ ਸੈਕਿੰਡ ਹੀ ਆਉਂਦੇ ਨੇ ਤੇ ਪ੍ਰਧਾਨ ਦੇ ਬੱਚੇ ਨੇ ਆ ਖੜੇ ਨੇ।
ਕਰੋ ਮੈਡਮ ਨੂੰ ਏਦਾਂ।
ਪ੍ਰਧਾਨ ਨੂੰ ਮੈਂ ਦਿਲੋਂ ਧੰਨਵਾਦ ਕਰਦਾ, ਇੰਨੀ ਮਿਹਨਤ ਕਰਦੇ ਨੇ ਬੱਚਿਆਂ ਤੇ, ਤਾਂ ਸਾਰੀ ਸੰਗਤ ਦਾ ਵੀ ਮੈਂ ਧੰਨਵਾਦ ਕਰਦਾ, ਕਿਉਂਕਿ ਇਹ ਛੋਟੇ, ਇਹ ਦੇਖੋ ਸੰਗਤ ਜੀ, ਲੋਕ ਕਹਿ ਦਿੰਦੇ ਨੇ ਬੇਟੀਆਂ ਆਪਣੇ ਤੇ ਬੋਝ ਨੇ, ਬੋਝ ਕੋਈ ਨਹੀਂ। ਜਦੋਂ ਇਹੋ ਜਿਹੇ ਬੱਚੇ ਟੈਲੈਂਟ ਲੈ ਕੇ ਬੱਚੇ ਮੂਹਰੇ ਆਉਂਦੇ ਨੇ ਤਾਂ ਮੈਂ ਕਹਿੰਦਾ ਘਰ ਘਰ ਇਹੋ ਜਿਹੀਆਂ ਬੇਟੀਆਂ ਹੋਣ।
ਚਲੋ ਬਈ,
ਲਓ ਜੀ, ਇਹ ਫਸਟ, ਸੈਕਿੰਡ ਤੇ ਥਰਡ, ਠੀਕ ਹੈ। ਤਾਂ ਅੱਜ ਥੋੜ੍ਹਾ ਜਿਹਾ ਤੁਹਾਨੂੰ, ਹਾਂ ਠੀਕ ਹੈ, ਤਾਂ ਸਾਰੇ ਬੱਚਿਆਂ ਨੂੰ ਵਧਾਈਆਂ ਜ਼ਰੂਰ ਦਿਆ ਕਰੋ।
ਨਾਲ ਹੋ ਜਾ ਹੈਪੀ।
ਸੰਗਤ ਆਪਣੇ ਨਾਲ ਸੁੱਖ ਨਾਲ ਬਹੁਤ ਜੁੜ ਚੁੱਕੀ ਆ ਹੁਣ, ਜੇ ਇੱਕ ਇੱਕ ਵੀ ਸ਼ੇਅਰ ਮਾਰਦੇ ਹੋ ਤਾਂ ਬਹੁਤ ਧੰਨਵਾਦ ਤੁਹਾਡਾ। ਲਓ ਜੀ, ਬੱਚਿਆਂ ਦੀ ਹੌਸਲਾ ਅਫਜ਼ਾਈ ਲਈ ਕਮੈਂਟ ਜ਼ਰੂਰ ਕਰਿਆ ਕਰੋ ਦੋਸਤੋ, ਤੇ ਜਿਹੜਾ ਵੀਰ ਕਿੱਥੋਂ ਵੀਡੀਓ ਦੇਖਦਾ ਆਪਣੇ ਪਿੰਡ ਅਤੇ ਸ਼ਹਿਰ ਦਾ ਨਾਂ ਲਾਜ਼ਮੀ ਲਿਖਿਆ ਕਰੋ, ਸਾਨੂੰ ਪਤਾ ਲੱਗਦਾ ਰਹੇ ਵੀ ਸਾਡੀ ਵੀਡੀਓ ਕਿੱਥੇ ਤੱਕ ਪਹੁੰਚ ਗਈ, ਠੀਕ ਹੈ, ਤੇ ਕਿਹੜੇ ਕਿਹੜੇ ਪਿੰਡ ਤੇ ਸ਼ਹਿਰ ਵਿੱਚ ਇਹੋ ਜਿਹੇ ਉਪਰਾਲੇ ਕੀਤੇ ਜਾਂਦੇ ਨੇ, ਕਮੈਂਟ ਜ਼ਰੂਰ ਕਰਿਆ ਕਰੋ। ਲਓ ਜੀ ਸੰਗਤ ਜੀ, ਇਹ ਫਸਟ, ਸੈਕਿੰਡ ਤੇ ਥਰਡ, ਠੀਕ ਹੈ।
ਸ਼ਾਬਾਸ਼, ਕਲੈਪਿੰਗ ਕਰੋ ਬਈ।
ਲਓ ਜੀ, ਫਸਟ, ਸੈਕਿੰਡ ਤੇ ਥਰਡ। ਥਰਡ ਵਾਲਾ ਬੱਚਾ ਨਹੀਂ ਆਇਆ, ਕਿੱਥੇ ਹੈ ਜੀ? ਲਓ ਜੀ, ਇਹ ਬੱਚਾ ਥਰਡ ਹੈ,
ਸਾਹਮਣੇ ਦੇਖੋ ਬਈ।
ਠੀਕ ਹੈ।
ਓਕੇ ਆ।
ਲਓ ਜੀ ਸੰਗਤ ਜੀ, ਇਹ ਬੇਟੀਆਂ ਨੇ ਸਾਡੇ ਫਸਟ, ਸੈਕਿੰਡ ਤੇ ਥਰਡ।
ਕਲੈਪਿੰਗ ਕਰੋ ਬਈ,
ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਡੇ ਬੱਚਿਆਂ ਦਾ ਉਪਰਾਲਾ ਕਿਹੋ ਜਿਹਾ, ਕਿਸ ਤਰ੍ਹਾਂ ਖੇਡਦੇ ਨੇ, ਠੀਕ ਹੈ। ਲਓ ਜੀ ਸੰਗਤ ਜੀ, ਇਹ ਬੱਚੇ ਵੀ ਫਸਟ, ਸੈਕਿੰਡ ਤੇ ਥਰਡ ਨੇ, ਠੀਕ ਹੈ। ਵਧਾਈਆਂ ਜ਼ਰੂਰ ਦੇ ਦਿਆ ਕਰੋ ਕਮੈਂਟਾਂ ਵਿੱਚ ਬੱਚਿਆਂ ਨੂੰ।
ਸਤਨਾਮ।
ਲਓ ਜੀ, ਇਹ ਫਸਟ, ਸੈਕਿੰਡ ਤੇ ਥਰਡ ਨੇ ਜਿਵੇਂ ਬੱਚੇ, ਠੀਕ ਹੈ ਜੀ। ਲਓ ਜੀ,
ਕਲੈਪਿੰਗ ਕਰੋ ਯਾਰ, ਓਏ ਕਲੈਪਿੰਗ ਕਰੋ। ਆ ਸਿੱਧਾ ਕਰਕੇ ਮੈਟ ਲਾਈਨ ਬਣ ਲਾ, ਐ ਬਣ ਲਾ
ਲਓ ਜੀ,
ਗੁਰੀ।
ਇਹ ਫਸਟ ਤੇ ਸੈਕਿੰਡ ਨੇ ਬੱਚੇ ਜਿਹੜੇ ਉਹਨੇ, ਕਿਉਂਕਿ ਬੱਚਿਆਂ 'ਚ ਸਾਡਿਆਂ 'ਚ ਟੈਲੈਂਟ ਬਹੁਤ ਹੈ, ਠੀਕ ਹੈ ਜੀ।
ਫੋਟੋ ਜੀ ਆਜੂ ਵਧੀਆ। ਚਲੋ
ਹੌਸਲਾ ਅਫਜ਼ਾਈ ਬੱਚਿਆਂ ਨੂੰ ਜ਼ਰੂਰ ਦਿਆ ਕਰੋ, ਤੁਹਾਡੇ ਇੱਕ ਹੌਸਲਾ ਅਫਜ਼ਾਈ ਲਈ ਬੱਚੇ ਕਿਤੇ ਦੀ ਕਿਤੇ ਪਹੁੰਚ ਜਾਂਦੇ ਨੇ।
ਕਲੈਪਿੰਗ ਕਰੋ, ਕਲੈਪਿੰਗ।
ਲਓ ਜੀ ਸੰਗਤ ਜੀ, ਫਸਟ, ਸੈਕਿੰਡ ਤੇ ਥਰਡ।
ਆ ਮੈਂ ਫਾਸਟ ਦੇ ਦੋ
ਥੋੜਾ ਪਿੱਛੇ ਕਰ ਸੀ ਉਹ ਮੈਂ ਮੂਰੇ।
ਆ ਫਾਸਟ ਪਾਓ ਜੀ, ਰੈੱਡ ਰੈੱਡ ਦੇ ਹੈਪੀ ਨੂੰ।
ਕਲੈਪਿੰਗ ਕਰੋ ਬਈ। ਆ ਜਾ, ਆ ਜਾ, ਆ ਜਾ। ਉਹ ਉਧਰ ਥਰਡ ਤੇ ਖੜ ਜਾ, ਥਰਡ ਦੇ ਨਾਲ ਖੜ ਜਾ ਉਧਰ।
ਲਓ ਜੀ,
ਆ ਇੱਕ ਥਰਡ ਵਾਲਾ ਮੈਡਲ ਆ
ਫਸਟ, ਸੈਕਿੰਡ ਤੇ ਥਰਡ।
ਦੀਪੇ ਨੂੰ ਵੀ ਲਾ ਲਾ ਲੈ ਦੀਪੇ
ਨੂੰ ਪਾ ਦੇ। ਇਹ ਵੀ ਨਾਲ ਹੋ ਜਾ ਇੱਧਰ, ਇੱਥੇ ਹੀ ਖੜ ਜਾ ਨਾਲ ਹੀ।
ਪਾ ਦੇ ਇੱਕ
ਇਹਦੇ ਥਰਡ ਵਾਲਾ ਪਾ ਦੋ।
ਪਾ ਦੇ ਪਾ ਦੀਪੇ ਦੇ ਪਾ ਦੇ।
ਚਲੋ ਬਈ,
ਸਾਹਮਣੇ ਸਾਹਮਣੇ ਦੇਖੋ ਸਾਹਮਣੇ।
ਇੱਧਰ ਦੇਖ।
ਲਓ ਵੀ ਦੋਸਤੋ, ਇਹ ਮੇਰੇ ਪਿੰਡ ਦੀ ਉਹ ਟੀਮ ਹੈ, ਉਹ ਇਨਸਾਨ ਨੇ, ਮੇਰੇ ਕੋਲੇ ਇਹਨਾਂ ਦੀ ਤਾਰੀਫ ਕਰਨ ਲਈ ਸ਼ਬਦ ਨਹੀਂ ਹੈਗੇ, ਠੀਕ ਹੈ, ਕਿਉਂਕਿ ਅੱਜ ਕੱਲ੍ਹ ਕਿਸੇ ਕੋਲੇ ਸਮਾਂ ਵੀ ਨਹੀਂ ਹੈਗਾ ਵੀ ਇਹ ਆਪਣੇ ਬੱਚਿਆਂ ਨੂੰ ਤਕਰੀਬਨ ਵਧੀਆ ਲੈਵਲ 'ਤੇ ਲੈ ਕੇ ਜਾਣਾ ਚਾਹੁੰਦੇ ਨੇ, ਉਹ ਰੂਹਾਂ ਨੇ, ਠੀਕ ਹੈ। ਅਤੇ ਮੈਂ ਪਹਿਲਾਂ ਤਾਂ ਇਹ ਟੀਮ ਦਾ ਸਾਰੀ ਦਾ ਦਿਲੋਂ ਧੰਨਵਾਦ ਕਰਦਾ, ਕਿਉਂਕਿ ਮੇਰਾ ਆਪਦਾ ਚੈਨਲ ਨਹੀਂ, ਚੈਨਲ ਵੀ ਤੁਹਾਡਾ ਗਾ, ਮੈਂ ਤਾਂ ਇੱਕ ਤੁਹਾਡਾ ਨੌਕਰ ਹਾਂ, ਠੀਕ ਹੈ। ਜੇ ਕਹਿੰਦਾ ਬੂੰਦ ਬੂੰਦ ਨਾਲ ਸਮੁੰਦਰ ਭਰ ਜਾਂਦਾ, ਜੇ ਤੁਸੀਂ ਮੈਨੂੰ ਇੱਕ ਲਾਈਕ, ਇੱਕ ਫੋਲੋ ਕਰਦੇ ਹੋ ਤਾਂ ਮੈਂ ਅੱਜ ਇਸ ਲੈਵਲ 'ਤੇ ਹਾਂ। ਤਾਂ ਪਹਿਲਾਂ ਤਾਂ ਮੈਂ ਆਪਦੇ ਕੰਨਿਓ ਸਾਰੀ ਸੰਗਤ ਦਾ ਧੰਨਵਾਦ ਕਰਦਾ। ਅਤੇ ਪ੍ਰਧਾਨ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅਤੇ ਪ੍ਰਧਾਨ ਸਾਹਿਬ, ਬਹੁਤ ਵਧੀਆ ਲੈਵਲ 'ਤੇ ਦੇਖੋ ਬੱਚੇ ਖੇਡ ਰਹੇ ਨੇ, ਕੀ ਕਹਿਣਾ ਚਾਹੋਗੇ ਹੁਣ?
ਅਸੀਂ ਤੁਹਾਡਾ ਵੀ ਧੰਨਵਾਦ ਕਰਦੇ ਹਾਂ ਜੀ, ਜਿਹੜਾ ਤੁਸੀਂ ਸਮਾਂ ਕੱਢ ਕੇ ਸਾਡਾ ਇਹ ਚੈਨਲ ਉਹ ਕਰਦੇ ਹੋ ਜੀ ਪ੍ਰੋਗਰਾਮ।
ਜੀ, ਠੀਕ ਹੈ ਜੀ,
ਤੇ ਹਾਂ, ਬੱਚੇ ਬਹੁਤ ਵਧੀਆ ਉਹ ਆ ਜੀ, ਬੱਚੇ ਖੇਡਣ ਆਉਂਦੇ ਨੇ ਸਾਡੇ ਕੋਲ, ਬਹੁਤ ਹੀ ਵਧੀਆ ਉਹ ਕਰਦੇ ਨੇ ਸਾਡੇ ਕੋਲ ਭਾਗ ਲੈਂਦੇ।
ਠੀਕ ਹੈ ਜੀ। ਅਤੇ ਪ੍ਰਧਾਨ ਸਾਹਿਬ, ਤੁਸੀਂ ਕੋਈ ਸੁਝਾਅ ਦਿਓ।
ਅੱਜ ਦੇਖ ਲਓ ਵੀ ਜਿਵੇਂ ਬਸੰਤ ਪੰਚਮੀ ਦੀ ਤਾਂ ਵੀ ਬੱਚੇ ਨੇ ਗਰਾਊਂਡ ਜਾਣੇ ਸਾਰੇ, ਮਤਲਬ ਬੱਚੇ ਗਰਾਊਂਡ ਨਾਲ ਜੁੜ ਰਹੇ ਨੇ।
ਹਾਂਜੀ, ਦੇਖੋ ਜੀ, ਇਹ ਤੁਹਾਡੇ ਤੁਹਾਡੇ ਬੂਟੇ ਲਾਏ ਹੋਏ, ਤੁਹਾਡੀਆਂ ਜੋ ਸਿੱਖਿਆ ਵੀ ਤਕਰੀਬਨ ਬੱਚਿਆਂ ਨੂੰ ਪ੍ਰੇਰਨਾ ਕਰਨ ਦਾ ਢੰਗ ਹੀ ਕੁਛ ਹੋਰ ਹੈ, ਠੀਕ ਹੈ।
ਹਾਂ ਜੀ ਹਾਂ।
ਤੁਹਾਡੇ ਮਗਰ ਆਏ ਆਉਂਦੇ ਨੇ, ਮੈਂ ਦੇਖ ਕੇ ਰੂਹ ਖੁਸ਼ ਹੁੰਦੀ ਹੈ। ਅਤੇ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅਤੇ ਤੁਸੀਂ ਕੁਛ ਕਹਿਣਾ ਚਾਹੋਗੇ ਬੱਚਿਆਂ ਬਾਰੇ?
ਹਾਂਜੀ, ਬਹੁਤ ਵਧੀਆ ਲੱਗ ਰਿਹਾ ਅਤੇ ਵਧੀਆ ਲੱਗਦਾ ਜਦੋਂ ਬੱਚੇ ਇਸ ਤਰ੍ਹਾਂ ਦੇ ਈਵੈਂਟ 'ਚ ਪਾਰਟ ਲੈਂਦੇ ਆ ਵਧੀਆ ਮੈਸੇਜ ਮਿਲਦਾ ਸਮਾਜ ਨੂੰ।
ਠੀਕ ਹੈ ਜੀ, ਹਾਂਜੀ ਹਾਂ, ਅਤੇ ਬੱਚੇ ਨਸ਼ਾ ਰਹਿਤ ਰਹਿੰਦੇ ਨੇ, ਜੁੜੇ ਰਹਿੰਦੇ ਨੇ ਟੀਮ।
ਬਹੁਤ ਵਧੀਆ ਸਕਰੀਨਾਂ ਤੋਂ ਖਾਸ ਕਰਕੇ ਅੱਜ ਕੱਲ੍ਹ
ਇਹ ਵੀ ਹੱਥ ਤੋਂ ਆਉਂਦੇ ਨੇ, ਹੱਥਾਂ ਤੋਂ ਆ ਰਹੇ ਨੇ ਜੀ।
ਹਾਂ, ਇਹ ਹਾਂ ਦੱਸਿਆ ਵੀ ਦੀ ਵੀਰ ਜੀ ਹਤਨ ਤੋਂ ਨੇ, ਕਿਉਂਕਿ ਮੈਨੂੰ ਇਹਨਾਂ ਦੇ ਉੱਤੋਂ ਮੈਂ ਸੰਗਤ ਜੀ ਦੇਖੋ, ਇਹਨਾਂ ਦੇ ਉੱਤੋਂ ਮੈਨੂੰ ਇੱਕ ਉਹ ਪਲੇਟਫਾਰਮ ਦਿਖ ਰਿਹਾ ਗਾ ਕਿ ਸਾਡੇ ਬੱਚਿਆਂ ਨੂੰ ਇਹ ਇਨਸਾਨ ਬਹੁਤ ਵਧੀਆ ਪਲੇਟਫਾਰਮ 'ਤੇ ਲੈ ਕੇ ਜਾਣਗੇ, ਕਿਉਂਕਿ ਜਦੋਂ ਕਹਿੰਦਾ ਨਾ ਜਹਾਜ਼ ਨੂੰ ਕੋਈ ਰਨਵੇ ਵਧੀਆ ਮਿਲ ਜੇ ਤਾਂ ਉਹ ਬਹੁਤ ਜਲਦੀ ਉਡਾਨ ਭਰ ਜਾਂਦਾ।
ਜੁੜੇ ਹੋਏ ਨੇ ਸਾਡੇ ਨਾਲ।
ਤਾਂ ਇਹਨਾਂ ਦੇ ਵਿੱਚੋਂ ਮੈਨੂੰ ਉਹ ਕਾਬਲੀਅਤ ਦਿਖ ਰਹੀ ਹੈ ਵੀ ਸਾਡੇ ਬੱਚੇ ਨੂੰ ਇਹ ਉਹ ਜਿਹੀ ਜਗ੍ਹਾ 'ਤੇ ਉਡਾਨ ਭਰਾਉਣਗੇ, ਅਸੀਂ ਦੇਖਦੇ ਹੀ ਰਹਿ ਜਾਂਗੇ। ਤਾਂ ਮੈਂ ਦਿਲੋਂ ਵੀ ਧੰਨਵਾਦ ਕਰਦਾ ਤੁਹਾਡਾ, ਕਿਉਂਕਿ ਹੋਰ ਵੀਰ ਜੀ ਤੁਸੀਂ?
ਤੁਹਾਡਾ ਵੀ ਧੰਨਵਾਦ ਕਵਰੇਜ ਕਰ।
ਬਹੁਤ ਵਧੀਆ ਉਪਰਾਲਾ ਵੀਰ ਜੀ, ਜਿੰਨੇ ਬੱਚੇ ਸਕਰੀਨ ਤੋਂ ਦੂਰ ਰਹਿਣਗੇ ਉਨੇ ਵਧੀਆ ਗੱਲ ਹੈ।
ਜੀ।
ਅਤੇ ਮਤਲਬ ਅੱਜ ਕੱਲ੍ਹ ਮੋਬਾਇਲ ਦਾ ਟਾਈਮ ਚੱਲ ਰਿਹਾ ਹੈ ਨਾ, ਸਕਰੀਨ ਤੋਂ ਮਤਲਬ ਬੱਚੇ ਘਰੇ ਆ ਕੇ ਕੰਮ ਨਹੀਂ ਕਰਦੇ ਹੈਗੇ, ਕੁਝ ਵੀ ਐਕਟੀਵਿਟੀ ਨਹੀਂ ਕਰਦੇ ਹੈਗੇ, ਬਸ ਮੋਬਾਇਲ ਨਾਲ ਜੁੜ ਜਾਂਦੇ ਨੇ।
ਹਾਂਜੀ ਹਾਂ। ਜੀ। ਜੀ।
ਇਹ ਸਭ ਬਹੁਤ ਵਧੀਆ ਗੱਲ ਹੈ ਵੀ ਖੇਡਾਂ ਨਾਲ ਜੁੜਨਗੇ ਬੱਚੇ, ਹਾਂਜੀ, ਨਸ਼ਿਆਂ ਤੋਂ ਦੂਰ ਰਹਿਣਗੇ।
ਹਾਂ, ਵੀ ਮੋਬਾਇਲ ਤੋਂ ਦੂਰ ਰਹਿੰਦੇ ਨੇ ਅਤੇ ਆਪਣੀ ਸਿਹਤ ਦਾ ਵੀ ਧਿਆਨ ਰੱਖਦੇ ਨੇ। ਅਤੇ ਸਤਿ ਸ਼੍ਰੀ ਅਕਾਲ ਵੀਰ ਜੀ, ਅਤੇ ਤੁਸੀਂ ਵੀ ਕੋਈ ਮੈਸੇਜ ਦਿਓ ਬੱਚਿਆਂ ਨੂੰ।
ਬਸ ਜੀ, ਮੈਸੇਜ ਇਹੀ ਹੈ ਵੀ ਬੱਚੇ ਗਰਾਊਂਡ ਨਾਲ ਜੁੜਨ, ਆਉਣ ਇੱਥੇ, ਮਿਹਨਤ ਕਰਨ।
ਠੀਕ ਹੈ।
ਇਹਦੇ ਨਾਲ ਇਹਦਾ ਕੀ ਹੈ, ਇੱਕ ਤਾਂ ਸਿਹਤ ਵਧੀਆ ਰਹੂਗੀ, ਚਲੋ ਉਹਨਾਂ ਦਾ ਮੋਬਾਇਲ ਤੋਂ ਦੂਰ ਰਹਿਣਗੇ। ਤੇ ਅੱਜ ਕੱਲ੍ਹ ਆਪਾਂ ਨੂੰ ਪਤਾ ਹੀ ਹੈ ਜੋ ਹਨਾ ਮਾੜੀਆਂ ਅਲਾਮਤਾਂ ਚੱਲ ਰਹੀਆਂ ਨੇ।
ਹਾਂ, ਅਤੇ ਇੱਕ ਸੋਨੇ ਮੈਸੇਜ ਛੱਡਿਆ ਤੀ ਵੀ ਜਿਹੜਾ ਅੱਜ ਦਾ ਆਪਾਂ ਨੇ ਵੈਂਟੇਜ ਕਰਾਇਆ ਤੀ, ਉਹ ਵੀਰ ਦਾ ਨਾਂ ਅਤੇ ਉਹਦਾ ਕਿੱਥੋਂ ਦੇ ਰਹਿਣ ਵਾਲੇ ਨੇ, ਮਾੜਾ ਜਿਹਾ ਬੋਲ ਦਿਓ।
ਹਾਂਜੀ, ਉਹ ਸਾਡੇ ਦੋਸਤ ਨੇ ਜੀ, ਤੇ ਉਹ ਨਾਮ ਉਹਨਾਂ ਦਾ ਹੈਗਾ ਸਤਵੰਤ ਸਿੰਘ ਬੋਪਾਰਾਏ, ਪਿੰਡ ਰੰਚਨਾ ਤੋਂ, ਤੇ ਹੁਣ ਉਹ ਆਸਟ੍ਰੇਲੀਆ ਰਹਿੰਦੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਉਹਨਾਂ ਵੱਲੋਂ ਇਹ ਅੱਜ ਦਾ ਜਿਹੜਾ ਇਵੈਂਟ ਆ ਉਹ ਸਪਾਂਸਰ।
ਆਸਟ੍ਰੇਲੀਆ ਰਹਿੰਦੇ ਨੇ, ਠੀਕ ਹੈ ਜੀ। ਠੀਕ ਹੈ, ਅਤੇ ਮੈਂ ਵੀ ਆਪਣੇ ਚੈਨਲ ਕੰਨੀਓ ਅਤੇ ਸੰਗਤ ਕੰਨੀਓ ਉਹਨਾਂ ਦਾ ਧੰਨਵਾਦ ਕਰਦਾ ਗਾ। ਅਤੇ ਵੀਰ ਜੀ ਤੁਸੀਂ ਕੁਝ ਕਹਿਣਾ ਚਾਹੋਗੇ?
ਬਸ ਜੀ, ਸਾਰਿਆਂ ਨੇ ਸੁਨੇਹਾ ਦੇ ਹੀ ਦਿੱਤਾ ਹੈ।
ਦੋ ਲਫ਼ਜ਼ ਕੋਈ ਬੱਚਿਆਂ ਲਈ ਤੁਸੀਂ ਵੀ ਦੱਸੋ।
ਵਧੀਆ ਖੇਡਾਂ ਖੇਡਣਗੇ ਤੇ ਮੋਬਾਇਲ ਤੋਂ ਦੂਰ ਰਹਿਣਗੇ, ਨਸ਼ਿਆਂ
ਠੀਕ ਹੈ ਜੀ।
ਇਹ ਵੀ ਸਮਾਜ ਤੋਂ ਬਹੁਤ ਵਧੀਆ ਗੀਤਕਾਰ ਨੇ ਜੀ ਇਹ ਸਾਡੇ
ਤੋਂ ਦੂਰ ਰਹਿਣਗੇ ਅਤੇ ਸਰੀਰ ਉਹਨਾਂ ਦੇ ਵਧੀਆ ਰਹਿਣਗੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਡਾਕਟਰ ਸਾਹਿਬ ਵੀ ਨੇ ਤੇ ਗੀਤਕਾਰ ਵੀ ਨੇ ਬਹੁਤ ਵਧੀਆ।
ਦੇਖੋ ਡਾਕਟਰ ਸਾਹਿਬ ਵੀ ਨੇ ਅਤੇ ਗੀਤਕਾਰ ਸਾਹਿਬ ਵੀ ਨੇ। ਕਹਿੰਦਾ ਉਹ ਛੁਪੀਆਂ ਹੋਈਆਂ ਰੂਹੀਆਂ ਰੂਹਾਂ ਨਾ ਹੌਲੀ ਹੌਲੀ ਉੱਭਰ ਕੇ ਅੱਗੇ ਆਉਂਦੀਆਂ ਨੇ।
ਰਵਿੰਦਰ ਗਰੇਵਾਲ ਨੂੰ ਗਾਣਾ ਦਿੱਤਾ ਜੀ ਇਹਨਾਂ ਨੇ ਗਾਇਆ,
ਠੀਕ ਹੈ ਜੀ, ਠੀਕ ਹੈ।
ਇਹਨਾਂ ਦਾ ਲਿਖਿਆ ਹੋਇਆ ਗਾਣਾ ਰਵਿੰਦਰ ਗਰੇਵਾਲ ਨੇ ਗਾਇਆ ਜੀ, ਬਹੁਤ
ਇਹਨਾਂ ਦਾ ਗਾਣਾ ਲਿਖਿਆ ਬਹੁਤ।
ਠੀਕ ਹੈ।
ਮਤਲਬ ਮੇਲਾ ਸੁਪਰ ਹਿੱਟ ਹੋਇਆ ਉਹ।
ਤਾਂ ਸਰ ਜੀ ਦੋ ਲਫ਼ਜ਼ ਹੋ ਜਾਣ ਉਹ ਗੀਤ ਦੇ, ਪਲੀਜ਼।
ਇਹ ਉਹ ਗਾਣਾ ਤੁਸੀਂ ਸੁਣ ਲਿਆ, ਸੱਚੇ ਬੋਲ ਰਵਿੰਦਰ ਗਰੇਵਾਲ।
ਠੀਕ ਹੈ।
ਹਾਂਜੀ।
ਅਤੇ ਸੰਗਤ ਜੀ ਦੇਖੋ, ਜਿਵੇਂ ਮੈਂ ਦੱਸਿਆ ਸੀ, ਆਪਾਂ ਕਦੇ ਇਹਨਾਂ ਦੇ ਰੂਬਰੂ ਜ਼ਰੂਰ ਹੋਵਾਂਗੇ। ਅਤੇ ਇੱਕ ਆਹ ਹੀਰਾ ਗਾ, ਇਹਦੇ ਬਾਰੇ ਤਾਂ ਦੇਖੋ ਹੁਣ ਆਪਾਂ ਸਾਰੇ ਜਾਣਦੇ ਹਾਂ। ਹੁਣ ਆਪਾਂ ਕੁਛ ਹੀ ਟਾਈਮ 'ਚ ਇਹ ਹੀਰੇ ਨੂੰ ਵੀ ਤੁਹਾਡੇ ਰੂਬਰੂ ਲੈ ਕੇ ਆਉਂਗਾ। ਅਤੇ ਮੈਂ ਤੁਹਾਡਾ ਛੋਟਾ ਵੀਰ ਕਰਮਜੀਤ ਸਿੰਘ, ਪਿੰਡ ਸੱਦੋਪੁਰ, ਅਤੇ ਮਿਲਦੇ ਆ ਕੋਈ ਨੈਕਸਟ ਵੀਡੀਓ 'ਚ ਅੱਗੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਧੰਨਵਾਦ।